ਸਿੱਧੂ ਮੂਸੇਵਾਲੇ ਦੇ ਗੀਤ Chorni ਦੀ ਵੀਡੀਓ ਹੋ ਗਈ ਰਿਲੀਜ਼, ਇੰਤਜ਼ਾਰ ਦੀ ਘੜੀਆਂ ਹੋਈਆਂ ਖਤਮ। ਸਿੱਧੂ ਮੂਸੇਵਾਲੇ ਦਾ ਗੀਤ Chorni, ਜਿਸ ਦੇ ਵਿੱਚ ਉਹਨਾਂ ਦੇ ਨਾਲ ਡਿਵਾਈਨ ਨੇ ਕੋਲੈਬ ਕੀਤਾ। ਗੀਤ ਦੀ ਆਡੀਓ ਕੱਲ੍ਹ ਰਿਲੀਜ਼ ਹੋ ਗਈ। ਜਿੱਥੇ ਇਸ ਗੀਤ ਦੀ ਆਡੀਓ ਨੇ ਦਰਸ਼ਕਾਂ ਦਾ ਦਿਲ ਜਿੱਤ ਲਿਆ, ਉੱਥੇ ਇਸ ਗੀਤ ਦੀ ਵੀਡੀਓ ਨੇ ਵੀ ਦਰਸ਼ਕਾਂ ਦਾ ਦਿਲ ਜਿੱਤਣ ਦੇ ਵਿੱਚ ਕਾਮਯਾਬ ਰਹੀ। ਇਸ ਵੀਡੀਓ ਦੇ ਰਿਲੀਜ਼ ਹੁੰਦੇ ਹੀ ਫੈਨਸ ਇਸ ਗੀਤ ਨੂੰ ਹੋਰ ਵੀ ਜ਼ਿਆਦਾ ਪਸੰਦ ਕਰਨ ਲੱਗ ਗਏ। ਇਸ ਗੀਤ ਦੀ ਵੀਡੀਓ ਸਿੱਧੂ ਮੂਸੇਵਾਲੇ ਦੇ YouTube channel ਤੇ ਰਿਲੀਜ਼ ਹੋਈ ਹੈ ਤੇ ਇਸ ਨੇ ਰਿਲੀਜ਼ ਹੁੰਦੇ ਹੀ ਕਈ ਸਾਰੇ ਰਿਕਾਰਡ ਬਣਾਉਣਾ ਵੀ ਸ਼ੁਰੂ ਕਰ ਦਿੱਤੇ ਹੈ। ਸਟਾਰਟਿੰਗ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਗੀਤ ਦਾ ਨਾਮ Chorni ਆਉਂਦਾ ਹੈ, ਸਿੱਧੂ ਮੂਸੇਵਾਲੇ ਤੇ ਡਿਵਾਈਨ ਦਾ ਨਾਮ ਵੀ ਲਿਖਿਆ ਆਉਂਦਾ ਹੈ। ਇਸ ਗੀਤ ਦੀ ਸ਼ੁਰੂਆਤ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਉਨਾਹਠ ਗਿਆਰਾਂ ਦਿਖਦਾ ਹੈ, ਜਿਸ ਦੇ ਉੱਤੇ ਲਿਖਿਆ ਹੈ ਕੋਈ ਹੋਰ। ਇਸੇ ਤਰ੍ਹਾਂ ਸਕਰੀਨ ਤੇ ਐਰੋਪਲੇਨ ਜਾਂਦਾ ਦਿਖਦਾ ਹੈ, ਜਿਸ ਦੇ ਉੱਤੇ ਲਿਖਿਆ ਹੁੰਦਾ ਹੈ ਮੂਸਾ ਫੋਰਐਵਰ। ਇਹ ਵੀਡੀਓ V F X ਦੁਆਰਾ ਤਿਆਰ ਕੀਤੀ ਗਈ ਹੈ ਤੇ ਬੰਬੇ ਦੀਆਂ ਸੜਕਾਂ ਤੇ ਉਨਾਹਠ ਗਿਆਰਾਂ ਵੀ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜਹਾਜ਼ ਦੇ ਉੱਤੇ ਵੀ ਸਿੱਧੂ ਮੂਸੇਵਾਲੇ ਨੂੰ ਖੜਾਇਆ ਗਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਇਸ ਦੇ V F X ਬਹੁਤ ਸੋਹਣੇ ਤਰੀਕੇ ਦੇ ਨਾਲ ਤਿਆਰ ਕੀਤੇ ਹੈ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ V F X ਦੇ ਨਾਲ ਸਿੱਧੂ ਮੂਸੇਵਾਲੇ ਨੂੰ ਤਿਆਰ ਕੀਤਾ ਗਿਆ ਹੈ ਤੇ ਉਸਦੀ ਇਸ ਵੀਡੀਓ ਨੂੰ ਦਰਸ਼ਕਾਂ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਸਿੱਧੂ ਚਾਹੇ ਸਰੀਰਕ ਤੌਰ ਤੇ ਇਸ ਦੁਨੀਆ 'ਚ ਨਹੀਂ ਹੈ, ਲੇਕਿਨ ਆਪਣੀ ਆਵਾਜ਼ ਦੇ ਰਾਹੀਂ ਅੱਜ ਵੀ ਜਿਉਂਦਾ ਹੈ ਤੇ ਗੀਤਾਂ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤਣ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਕਾਮਯਾਬ ਹੋਇਆ ਹੈ। ਸਿੱਧੂ ਦੇ ਜਾਣ ਤੋਂ ਬਾਅਦ ਉਸਦੇ ਗੀਤ ਲਗਾਤਾਰ ਰਿਲੀਜ਼ ਹੋ ਰਹੇ ਹਨ। ਜਿੱਦਾਂ ਹੀ Chorni ਗੀਤ ਦੀ ਅਨਾਉਂਸਮੈਂਟ ਹੋਈ ਸੀ, ਉਦੋਂ ਤੋਂ ਹੀ ਸਿੱਧੂ ਮੂਸੇਵਾਲੇ ਦੇ ਫੈਨਸ ਦੇ ਅੰਦਰ ਇਸ ਗੀਤ ਨੂੰ ਲੈ ਕੇ ਇੱਕ ਅਲੱਗ ਹੀ ਕਿਉਰਿਓਸਿਟੀ ਕ੍ਰੀਏਟ ਹੋ ਗਈ ਸੀ। ਇਸ ਗੀਤ ਦੀ ਵੀਡੀਓ ਨੇ ਹਰ ਪਾਸੇ ਤਬਾਹੀ ਮਚਾ ਦਿੱਤੀ ਹੈ। ਇਸ ਗੀਤ ਦਾ ਕੱਲਾ-ਕੱਲਾ ਬੋਲ ਦਰਸ਼ਕਾਂ ਨੂੰ ਬੇਹੱਦ ਪਸੰਦ ਆ ਰਿਹਾ ਹੈ। ਬੰਬੇ ਦੀਆਂ ਸੜਕਾਂ ਤੇ ਉਨਾਹਠ ਗਿਆਰਾਂ, ਖਬਰਾਂ ਨਾਲ ਭਰੀਆਂ ਨੇ ਅਖਬਾਰਾਂ, ਇਹਦੇ ਬੋਲ ਹਰ ਕਿਸੇ ਦੇ ਜ਼ੁਬਾਨ ਤੇ ਰਟੇ ਹੋਏ ਨੇ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਵੀਡੀਓ ਦੇ ਵਿੱਚ ਬਹੁਤ ਸਾਰੇ ਮੈਸੇਜ ਵੀ ਸਿੱਧੂ ਦੇ ਵੱਲੋਂ ਦਿੱਤੇ ਗਏ ਨੇ ਕਿ ਬਹੁਤ ਸਾਰੀਆਂ ਫੇਕ ਖਬਰਾਂ ਵੀ ਉਹਨਾਂ ਦੇ ਬਾਰੇ। ਗੀਤ ਦੇ ਸ਼ੁਰੂਆਤ ਦੇ ਵਿੱਚ ਤੁਸੀਂ ਸਿੱਧੂ ਮੂਸੇਵਾਲੇ ਦੀ ਆਵਾਜ਼ ਦੇ ਵਿੱਚ ਸੁਣੋਗੇ ਤੇ ਗੀਤ ਦੇ ਅੰਤ ਦੇ ਵਿੱਚ ਡਿਵਾਈਨ ਦਾ ਰੈਪ ਆਉਂਦਾ ਹੈ ਤੇ ਡਿਵਾਈਨ ਵੀ ਉਨਾਹਠ ਗਿਆਰਾਂ ਦੇ ਉੱਤੇ ਬੈਠ ਕੇ ਬੰਬੇ ਦੀਆਂ ਸੜਕਾਂ ਦੇ ਉੱਤੇ ਘੁੰਮਦਾ ਹੋਇਆ ਨਜ਼ਰ ਆਉਂਦਾ ਹੈ। ਹਾਲਾਂਕਿ ਇਹ ਵੀਡੀਓ ਸਾਰੀ V F X ਦੁਆਰਾ ਹੀ ਤਿਆਰ ਕੀਤੀ ਗਈ ਹੈ। ਵੈਲ, ਜੇਕਰ ਤੁਸੀਂ ਵੀ ਸਿੱਧੂ ਦੇ ਗੀਤ ਦੀ ਵੀਡੀਓ ਦੇਖ ਲਈ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਫੇਵਰਿਟ ਸੀਨ ਕਮੈਂਟ ਜ਼ਰੂਰ ਕਰੋ।